ਸਾਉਣੀ ਦੀ ਮੱਕੀ ਨੂੰ ਉਤਸ਼ਾਹਤ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੇ ਗਏ ਪਾਇਲਟ ਪ੍ਰੋਜੈਕਟ ਤਹਿਤ ਸਾਉਣੀ ਦੀ ਮੱਕੀ ਹੇਠ ਪੱਚੀ ਸੌ ਹੈਕਟੇਅਰ ਰਕਬੇ ਵਿੱਚ ਕਾਸ਼ਤ ਕਰਨ ਦਾ ਟੀਚਾ ਮਿੱਥਿਆ ਗਿਆ ਹੈ, ਜਿਸ ਦੀ ਪੂਰਤੀ ਦੇ ਲਈ ਪਿੰਡ ਵਿੱਚ ਜਾਗਰੂਕਤਾ ਕੈਂਪ ਲਗਾਏ ਜਾ ਰਹੇ ਨੇ। ਝੋਨੇ ਦੀ ਕਾਸ਼ਤ ਕਰਨ ਨਾਲ ਜ਼ਮੀਨ ਹੇਠਲਾ ਪਾਣੀ ਪੱਧਰ ਲਗਾਤਾਰ ਹੇਠਾਂ ਜਾ ਰਿਹਾ ਹੈ, ਜਿਸ ਕਾਰਨ ਭਵਿੱਖ ਵਿੱਚ ਖੇਤੀ ਨੂੰ ਕਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਭਵਿੱਖ ਵਿੱਚ ਖੇਤੀ ਨੂੰ ਟਿਕਾਊ ਬਣਾਉਣ ਅਤੇ ਜ਼ਮੀਨ ਹੇਠਲੇ ਪਾਣੀ ਦੇ ਪੱਧਰ ਨੂੰ ਹੋਰ ਨੀਵਾਂ ਜਾਣ ਤੋਂ ਰੋਕਣ ਦੇ ਲਈ ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੱਚੀ ਸੌ ਹੈਕਟੇਅਰ ਰਕਬਾ ਝੋਨੇ ਦੀ ਖੇਤੀ ਹੇਠੋਂ ਕੱਢ ਕੇ ਮੱਕੀ ਦੀ ਅ, ਜਿਹੜੀ ਅ, ਕਾਸ਼ਤ ਹੈ, ਉਸ ਨੂੰ ਹੇਠਾਂ ਲਿਆਉਣ ਦੇ ਲਈ ਪਾਇਲਟ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਪ੍ਰੋਜੈਕਟ ਤਹਿਤ ਜੋ ਕਿਸਾਨ ਝੋਨੇ ਦੀ ਖੇਤੀ ਕਰਨ ਦੀ ਬਜਾਏ ਸਾਉਣੀ ਰੁੱਤ ਵਾਲੀ ਮੱਕੀ ਦੀ ਕਾਸ਼ਤ ਕਰੇਗਾ, ਉਸ ਨੂੰ ਪ੍ਰਤੀ ਹੈਕਟੇਅਰ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਬਤੌਰ ਅ, ਪ੍ਰੋਤਸਾਹਨ ਰਾਸ਼ੀ ਵਜੋਂ ਸਿੱਧੇ ਬੈਂਕ ਖਾਤਿਆਂ ਦੇ ਵਿੱਚ ਦਿੱਤੇ ਜਾਣਗੇ ਤੇ ਪੰਜਾਬ ਸਰਕਾਰ ਵੱਲੋਂ ਮੱਕੀ ਦੀ ਖਰੀਦ ਦੇ ਪ੍ਰਬੰਧ ਕੀਤੇ ਜਾ ਰਹੇ ਨੇ ਅਤੇ ਮੱਕੀ ਦੀ ਖਰੀਦ ਯਕੀਨੀ ਬਣਾਉਣ ਦੇ ਲਈ ਪੰਜਾਬ ਸਰਕਾਰ ਮੱਕੀ ਦੀ ਖਰੀਦ ਘੱਟੋ ਘੱਟ ਸਮਰਥਨ ਮੁੱਲ ਤੇ ਕਰਨ ਨੂੰ ਯਕੀਨੀ ਬਣਾਏਗੀ।
ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਝੋਨੇ ਦੀ ਫਸਲ ਜਿਹੜੀ ਆ, ਇੱਕ ਵੱਧ ਪਾਣੀ ਖਪਤ ਵਾਲੀ ਜਿਹੜੀ ਫਸਲ ਹੈ। ਇਹਦਾ ਜਿਹੜਾ ਪਾਣੀ ਜਿਹੜਾ ਲਗਾਤਾਰ ਜਿਹੜਾ ਪੰਜਾਬ ਦੇ ਵਿੱਚ, ਖਾਸ ਕਰਕੇ ਗੁਰਦਾਸਪੁਰ ਦੇ ਵਿੱਚ ਵੀ ਲਗਾਤਾਰ ਜਿਹੜਾ ਉਹਦਾ ਪੱਧਰ ਜਿਹੜਾ ਵਾ ਲਗਾਤਾਰ ਹੇਠਾਂ ਜਾ ਰਿਹਾ ਵਾ। ਸੋ ਇਸ ਨੂੰ ਪਾ- ਜਿਹੜਾ ਪਾਣੀ ਨੂੰ ਬਚਾਉਣ ਲਈ, ਜਿਹੜਾ ਪਾਣੀ ਦੇ ਜਿਹੜਾ ਗਿਰਾਵਟ ਆ ਰਹੀ ਆ, ਉਹਨੂੰ ਰੋਕਥਾਮ ਕਰਨ ਲਈ ਤੇ ਸਾਡੀਆਂ ਹੋਰ ਪ੍ਰਦੂਸ਼ਣ ਦੀਆਂ ਸਮੱਸਿਆਵਾਂ ਨੂੰ ਕੰਟਰੋਲ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਇਸ ਵਾਰ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਸ਼ੁਰੂ ਕੀਤਾ ਗਿਆ, ਜਿਸ ਤਹਿਤ ਅ, ਝੋਨੇ ਹੇਠੋਂ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣ ਦਾ ਜਿਹੜਾ ਟੀਚਾ ਮਿੱਥਿਆ ਗਿਆ। ਇਸ ਪ੍ਰੋਜੈਕਟ ਤਹਿਤ ਅ, ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਜਿਹੜਾ ਸਾਡਾ ਮਿਥਿਆ ਟੀਚਾ ਜਿਹੜਾ ਵਾ ਉਹ ਮਿਥਿਆ ਗਿਆ ਕਿ ਪੱਚੀ ਸੌ ਹੈਕਟੇਅਰ ਰਕਬੇ ਦੇ ਵਿੱਚ ਝੋਨੇ ਹੇਠੋਂ ਰਕਬਾ ਕੱਢ ਕੇ ਉਹ ਆਪਾਂ ਮੱਕੀ ਥੱਲੇ ਲਿਆਉਣਾ ਵਾ। ਸੋ ਇਹਦੇ ਜੇ ਮੱਕ- ਮੱਕੀ ਦੇ ਥੱਲੇ ਇਹ ਇਸ ਵਾਸਤੇ ਜਿਹੜੇ ਕਿਸ- ਕਿਸਾਨਾਂ ਨੂੰ ਸਹੂਲਤ ਵਾ ਦੇਖੀਏ ਤੇ ਪੰਜਾਬ ਸਰਕਾਰ ਵੱਲੋਂ ਅੱਗੇ ਪਹਿਲੀ ਵਾਰੀ ਜਿਹੜਾ ਵਾ ਉਹ ਇਹ ਪ੍ਰਬੰਧ ਕੀਤਾ ਗਿਆ ਕਿ ਅ, ਜਿਹੜਾ ਮਾਰਕੀਟਿੰਗ ਦਾ ਪ੍ਰਬੰਧ ਜਿਹੜਾ ਉਹ ਪਹਿਲਾਂ ਕੀਤਾ ਗਿਆ, ਕਿਉਂਕਿ ਆਮ ਕਰਕੇ ਹੁੰਦਾ ਕਿ ਆਪਾਂ ਪੈਦਾਵਾਰ ਕਰ ਲੈਂਦੇ ਸੀ, ਪੈਦਾਵਾਰ ਤੋਂ ਬਾਅਦ ਜਿਹੜਾ ਮਾਰਕੀਟਿੰਗ ਹੁੰਦੀ ਸੀ, ਉਹਦੇ ਵਿੱਚ ਕਿਸਾਨਾਂ ਨੂੰ ਬਹੁਤ ਸਾਰੀ ਸਮੱਸਿਆ ਆਉਂਦੀ ਸੀ, ਕਿਉਂਕਿ ਜਦੋਂ ਆਪਾਂ ਪ- ਪਿੰਡਾਂ ਵਿੱਚ ਜਾਂਦੇ ਹਾਂ ਤੇ ਉਹ ਕਿਸਾਨਾਂ ਦਾ ਇੱਕੋ ਸਵਾਲ ਹੁੰਦਾ ਵੀ ਆਪਾਂ ਇਹਦੀ ਮਾਰਕੀਟਿੰਗ ਕਿਵੇਂ ਕਰਾਂਗੇ। ਸੋ ਇਹ ਸਾਰੀ ਕਿਸਾਨ ਵੀਰੋ, ਜਿੰਨੇ ਜਿ- ਇਸ ਸਮੱਸਿਆ ਨੂੰ ਅ, ਇਹਦੇ ਹੱਲ ਲਈ ਪੰਜਾਬ ਸਰਕਾਰ ਵੱਲੋਂ ਘੱਟੋ ਘੱਟ ਸਮਰਥਨ ਮੁੱਲ ਤੇ ਜਿਹੜਾ ਵਾ ਉਹ ਖਰੀਦਣ ਦਾ ਜਿਹੜਾ ਮ- ਜਿਹੜਾ ਵਾ ਉਹ ਅ, ਫੈਸਲਾ ਕੀਤਾ ਗਿਆ, ਕਿਉਂਕਿ ਇਹਦੀ ਜਿਹੜੀ ਖਪਤ ਹੋਣੀ ਆ ਉਹ ਈਥਾਨੋਲ ਵਾਸਤੇ, ਅ, ਈਥਾਨੋਲ ਤਿਆਰ ਕਰਨ ਵਾਸਤੇ ਸਾਡੇ ਕੋਲ ਦੋ ਜਿਹੜੀ ਫੈਕਟਰੀਆਂ ਨੇ, ਇੱਕ ਚੱਢਾ ਸ਼ੂਗਰ ਮਿਲ ਤੇ ਐਜ਼ ਵੈਲ ਵੀਆਰਬੀ ਦੀਨਾਨਗਰ, ਇਹਨਾਂ ਵੱਲੋਂ ਖਰੀਦੀ ਜਾਣੀ ਆ। ਜੇ ਕਿਤੇ ਕੋਈ ਘੱਟ ਵੱਧ ਜੇ ਘ- ਅ, ਕਿ ਰ- ਅ, ਮੁੱਲ ਘਟਦਾ ਵਾ, ਫਿਰ ਸਾਡੀ ਮਾਰਕਫੈਡ ਵੱਲੋਂ ਜਿਹੜਾ ਵਾ ਉਹ ਐਂਟਰ ਕੀਤਾ ਜਾਊਗਾ ਮੰਡੀਆਂ ਦੇ ਵਿੱਚ। ਸੋ ਇਹਦੇ ਵਿੱਚ ਸਾਰ- ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਜਿਹੜੀ ਮੱਕੀ ਥੱਲੇ ਜਿਹੜਾ ਵਾ ਰਕਬਾ ਵੱਧ ਤੋਂ ਵੱਧ ਵਧਾਈਏ, ਤਾਂ ਕਿ ਜਿਹੜਾ ਵਾ ਸਾਡੀ ਸਰਕਾਰ, ਪੰਜਾਬ ਸਰਕਾਰ ਵੱਲੋਂ ਇੱਕ ਹੋਰ ਉਪਰਾਲਾ ਕੀਤਾ ਗਿਆ ਕਿ ਪ੍ਰਤੀ ਹੈਕਟੇਅਰ ਜਿਹੜਾ ਵਾ ਸਾਢੇ ਸਤਾਰਾਂ ਹਜ਼ਾਰ ਇੱਕ ਪ੍ਰੋਤਸਾਹਨ ਰਾਸ਼ੀ ਵੀ ਦਿੱਤੀ ਜਾਣੀ ਆ, ਜਿਹੜੀ ਜਿਹੜੀ ਝੋਨੇ ਕਿਸਾਨਾਂ ਨੂੰ- ਜਿਹੜੇ ਕਿਸਾਨ ਝੋਨੇ ਹੇਠ ਰਕਬਾ ਕੱਢ ਕੇ ਮੱਕੀ ਥੱਲੇ ਲਿਆਉਣਗੇ। ਸੋ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਘੱਟੋ ਘੱਟ ਇੱਕ ਇੱਕ ਹਰੇਕ ਫਾਰਮਰ ਇੱਕ ਇੱਕ ਦੋ ਦੋ ਏਕੜ ਦਾ ਜਿਹੜਾ ਵਾ ਉਹ ਉਹਦੇ ਵਿੱਚ ਕਾਸ਼ਤ ਕਰੇ, ਤਾਂ ਕਿ ਜਿਹੜਾ ਸਾਡਾ ਪਾਇਲਟ ਪ੍ਰੋਜੈਕਟ ਜਿਹੜਾ ਵਾ ਉਹ ਕਾਮਯਾਬ ਹੋ ਸਕੇ ਤੇ ਅਗਲੇ ਸਾਲ ਸਾਡੀ ਉਸ ਹੋਰ ਥੱਲੇ ਜਿਹੜਾ ਜਿਹੜਾ ਰਕਬਾ ਜਿਹੜਾ ਇਹ ਵਧਾ ਸਕੀਏ। ਸੋ ਮੇਰੀ ਸਾਰੇ ਕਿਸਾਨਾਂ ਨੂੰ ਦੁਬਾਰਾ ਫਿਰ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਅ, ਮੱਕੀ ਥੱਲੇ ਜਿਹੜਾ ਰਕਬਾ ਵਧਾਈਏ ਤੇ ਤਾਂ ਜੋ ਅਸੀਂ ਜਿਹੜਾ ਵਾ ਉਹ ਝੋਨੇ ਦਾ ਜਿਹੜਾ ਇੱਕ ਅ, ਵੱਧ ਪਾਣੀ ਖਪਤ ਕਰਨ ਵਾਲੀ ਫਸਲ ਹੈ, ਉਹਦੇ ਥੱਲੋਂ ਆਪਾਂ ਛੁਟਕਾਰਾ ਪਾ ਸਕੀਏ ਤੇ ਜਿਹੜੀ ਘੱਟ ਫਸਲ, ਜਿਹੜੀ ਘੱਟ ਪਾਣੀ ਖਪਤ ਵਾਲੀ ਫਸਲ ਜਿਹੜੀ ਮੱਕੀ ਆ, ਉਹ ਥੱਲੇ ਰਕਬਾ ਵਧਾ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।